ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਜੈਮਲਵਾਲਾ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਤਿੰਨ ਨਗ ਦਿਖਾਉਂਗਾ ਜੀ ਅੱਜ ਦੀ ਵੀਡੀਓ 'ਚ ਤੁਹਾਨੂੰ, ਜਿਹਦੇ 'ਚੋਂ ਇੱਕ ਤੋਕੜ ਆ ਤੇ ਦੋ ਸੂਏ ਸਵਾਏ ਆ। ਮੇਰੀ ਸਪੈਸ਼ਲ ਬੇਨਤੀ ਰਹੂਗੀ, ਕਿਸੇ ਵੀ ਸੂਏ ਸਵਾਏ ਪਸ਼ੂ ਦੀ ਤੁਸੀਂ ਖਰੀਦ ਕਰਦੇ ਹੁੰਨੇ ਆ ਤਾਂ ਆਪਦੀ ਵੀਰੇ 2 ਟਾਈਮ, 4 ਟਾਈਮ, 6 ਟਾਈਮ ਚਵਾਈ ਕਰ ਸਕਦੇ ਹੁੰਨੇ ਤਸੱਲੀ ਵਾਸਤੇ। ਬਾਕੀ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਿਓ। ਬਾਕੀ ਦੀ ਜਾਣਕਾਰੀ ਤੁਹਾਨੂੰ ਬਾਈ ਤੋਂ ਲੈ ਕੇ ਦਿੰਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਕੁਲਵਿੰਦਰ ਸਿੰਘ ਹੈ ਜੀ, ਪਿੰਡ ਜੈਮਲਵਾਲਾ, ਜ਼ਿਲ੍ਹਾ ਮੋਗਾ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ 7886608310।
ਠੀਕ ਆ ਵੀਰੇ, ਨਾਲ ਦੀ ਨਾਲ ਫਿਰ ਵੀਰੇ ਦੁੱਧ ਦਾ ਕੰਮ ਆ ਜੀ?
ਹਾਂਜੀ, ਆਪਣਾ ਦੁੱਧ ਦਾ ਕੰਮ ਆ, ਆਪਣੇ ਕੋਲੇ ਡੈਰੀ ਵੀ ਆ, ਅਮੂਲ ਡੈਰੀ ਆ।
ਠੀਕ ਹੈ ਜੀ।
ਅਮੂਲ ਦੀ।
ਤੇ ਨਾਲ ਦੀ ਨਾਲ ਇਹ ਵੀ ਕੰਮ ਚਾਲੂ ਰੱਖੀਦਾ।
ਨਾਲ ਲੈਣ ਦੇਣ ਦਾ ਕੰਮ ਵੀ ਕਰੀ ਜਾਂਦੇ ਆ।
ਠੀਕ ਆ। ਕਿੰਨੇ ਕੁ ਨਗ ਹੁੰਦੇ ਹਰ ਵਕਤ ਜੀ?
ਨਗ ਵੀਰੇ ਬਸ ਆਏ ਆ, ਕਿਤੇ ਆਪਾਂ ਜ਼ਿਆਦਾ ਖਿੱਚ ਜੀ ਨਹੀਂ ਕਰਦੇਗੇ, ਯਾਨੀ ਕਿ ਚੰਗੇ ਨਗ ਲਿਆਈਦੇ ਆ, ਜੇ ਵਿਕ ਗਏ ਠੀਕ ਆ, ਨਹੀਂ ਦੁੱਧ ਤੇ ਖੜੇ ਰਹਿੰਦੇ ਆ।
ਇਹ ਤਾਂ ਗੱਲ ਹੈਗੀ, ਜਾਣੀ ਆਏ ਨਹੀਂ ਬਈ 10 ਇਕੱਠੇ ਕਰ ਲਏ, 15 ਕਰ ਲਏ, ਦੋ ਚਾਰ ਲਈਦੇ ਆ, ਸਾਫ ਸੁਥਰੇ ਲਈਦੇ।
ਹਾਂ। ਨਹੀਂ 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 ਨਹੀਂ। ਬਾਈ ਮੈਂ ਸਿੱਧੀ ਗੱਲ ਦੱਸ ਦਿੰਦਾ, ਮਹੀਨੇ ਦੇ ਵੱਧ ਤੋਂ ਵੱਧ 5-10 ਨਗ ਹੀ ਵਿਕਦੇ ਆ ਆਪਣੇ।
ਸਹੀ ਗੱਲ।
10 ਤੋਂ ਥੱਲੇ ਥੱਲੇ ਹੀ ਹੁੰਦੇ ਆ।
ਸ਼ੌਂਕ ਜਿਹਦਾ ਕੰਮ ਕਰੀਦਾ, ਆਏ ਨਹੀਂ ਖਿੱਚ ਵਾਲਾ ਕੰਮ ਨਹੀਂ ਕਰੀਦਾ।
ਹਾਂ, ਨਹੀਂ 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 ਨਹੀਂ, ਖਿੱਚ ਵਾਲਾ ਨਹੀਂ।
ਠੀਕ, ਕਿਉਂਕਿ ਨਾਲ ਆਪਣਾ ਹੋਰ ਵੀ ਸਾਈਡ ਬਿਜ਼ਨਸ ਹੈਗਾ।
ਹਾਂ, ਮੈਂ ਤੁਹਾਨੂੰ ਦੱਸਤਾ ਹੀ ਨਾ, ਆਪਣੇ ਕੋਲੇ ਅਮੂਲ ਦੀ ਏਜੰਸੀ ਆ, ਵਧੀਆ ਰੇਟ ਮਿਲਦਾ।
ਏਜੰਸੀ ਆ।
ਹਾਂ, ਤੇ ਲੋਕਾਂ ਦਾ ਦੁੱਧ ਵੀ ਪਵਾਈ ਜਾਂਦੇ ਆ, ਆਪਦਾ ਵੀ ਚੱਲੀ ਜਾਂਦਾ ਹੈ।
ਚਲੋ ਵਧੀਆ ਜੀ। ਠੀਕ ਆ ਵੀਰੇ। ਠੀਕ ਹੈ ਵੀਰੇ।
ਹਾਂਜੀ।
ਤੇ ਇੱਕ ਨੰਬਰ ਤੋਂ ਸ਼ੁਰੂ ਕਰਾਂਗੇ। ਸੂਆ ਕਿੰਨਵਾਂ ਜੀ ਇਹਦਾ?
ਇਹ ਵੀਰੇ ਦੂਜੇ ਸੂਏ ਸੂਈ ਆ।
ਕਦੋਂ ਸੂਈ ਹੈ ਜੀ?
ਇਹਨੂੰ ਸੂਈ ਨੂੰ ਅੱਜ ਹੋ ਗਿਆ ਪੰਜਵਾਂ ਦਿਨ।
ਬੱਚਾ ਕੀ ਦਿੱਤਾ ਜੀ?
ਬੱਚਾ ਵੱਛਾ ਹੈ। ਉਹ ਨਾੜੂਆ ਨਾਲ ਆ।
ਜੇਰ ਕੰਪਲੀਟ ਪੈ? ਠੀਕ ਆ।
ਹਾਂਜੀ, ਜੇਰ ਕੰਪਲੀਟ ਪਈ ਆ ਵੀਰੇ।
ਜੇਰ ਕੰਪਲੀਟ ਪੈ ਗਈ ਹੈ? ਹੁਣ ਨੈਟ ਦੁੱਧ ਦਾ ਕਿ ਵੀਰੇ ਬੌਲਾ ਜੀ?
ਵੀਰੇ ਬੌਲੇ 'ਚ ਹੀ ਆ ਹਜੇ ਤਾਂ। ਪੰਜਵਾਂ ਛੇਵਾਂ ਕੁ ਦਿਨ, ਪੰਜਵਾਂ ਕੁ ਦਿਨ ਹੀ ਅੱਜ।
ਕਿੰਨਾ ਤਿਆਰ ਆ ਜੀ? ਠੀਕ ਹੈ ਜੀ।
ਹੁਣ ਬਾਈ ਦੁੱਧ ਤਾਂ ਬੌਲਾ ਦਾ ਹੋਊਗਾ 22 ਕਿਲੋ, ਪਰ 20 ਕਿਲੋ ਦੀ ਆਪਣੀ ਗਾਰੰਟੀ ਆ। ਹੁਣ 20 ਕਿਲੋ ਆਪਾਂ ਡੱਬੇ ਮਾਰ ਦਿਆਂਗੇ ਲੀਟਰ।
ਚਵਾ ਕੇ ਦੇ ਦਾਂਗੇ,
ਹਾਂ, ਲੀਟਰ ਨਹੀਂ, 20 ਕਿਲੋ ਹੋਊਗਾ।
ਕੰਡੇ ਚਾੜ ਕੇ ਦੇ ਦਾਂਗੇ।
ਕੰਡੇ ਚਾੜ ਕੇ ਦੇ ਦਿਆਂਗੇ।
ਠੀਕ ਹੈ ਵੀਰੇ।
ਦੁੱਧ ਦੇਊਗੀ ਬਾਈ ਇਹ, ਉਮੀਦ ਆ ਵੀ 30 ਕਿਲੋ।
ਠੀਕ ਹੈ ਜੀ।
26, 25 26 ਦਾ ਇਹਨੇ ਪਹਿਲੇ ਸੂਏ ਦਿੱਤਾ ਸੀਗਾ।
ਥਣਾਂ ਦੀ ਗਾਰੰਟੀ ਹੈ ਜੀ?
ਹਾਂ, ਥਣਾ ਥਣਾ ਦੀ ਗਾਰੰਟੀ, ਆਪਦੀ ਚੋ ਚਾ ਕੇ ਲੈ ਕੇ ਜਾਣ ਬਾਈ। ਠੰਡੀ ਸੀਲ ਪੂਰੀ ਐ, ਨਹੀਂ ਗੱਲ ਕੋਈ ਹੈਗੀ ਗੀ।
ਠੀਕ ਹੈ ਜੀ।
ਚਵਾਈ ਚੂਈ ਬਹੁਤ ਸੋਹਣੀ ਲੱਗੀ ਵੀ ਆ।
ਠੀਕ ਹੈ।
ਧਾਰਾਂ ਤਾਂ ਆਪਾਂ ਮਾਰਦੇ ਨਹੀਂ ਐਵੇਂ ਥੱਲੇ ਦੁੱਧ ਡੁੱਲੂਗਾ।
ਬਾਕੀ ਆਪਣੀ ਜਦੋਂ ਜ਼ਿੰਮੇਵਾਰੀ ਹੈ ਜੀ।
ਹਾਂ, ਬਾਕੀ ਬਾਈ ਕਿਸੇ ਨੇ ਵੀ ਲੈਣੀ ਆ, ਆਪਾਂ ਅਗਲੇ ਨੂੰ ਚਵਾ ਕੇ ਹੀ ਦੇਵਾਂਗੇ। ਠੀਕ ਆ, ਆਪਾਂ ਨੀ, ਹਾਂ, ਆਪਣੇ ਕੋਲੇ ਉਹ ਕੰਮ ਹੈ ਨਹੀਂਗਾ ਵੀ ਐਵੇਂ ਮੈਂ ਥੱਲੇ ਬਹਿ ਕੇ ਧਾਰਾਂ ਮਾਰ ਦਿਆਂ ਤੇ ਅਗਲੇ ਨੂੰ ਕਹਿ ਦਿਆਂ ਲੈ ਜਾਓ।
ਹੱਕ ਵੀ ਆ, ਬਾਅਦ ਚ ਲਾਂਭੇ ਨਾਲੋਂ ਫਾਇਦਾ ਕੋਈ ਨਹੀਂ। ਹੂੰ,
ਆਪਾਂ ਕਹਿਣਾ ਬਈ ਜਿੱਥੋਂ ਮਰਜ਼ੀ ਆਉਣਾ, ਆਪਦੀ ਪਹਿਲਾਂ ਚੋ ਕੇ ਚੈੱਕ ਕਰਕੇ ਲੈ ਜਾਇਓ।
ਪੈਸੇ ਲਾਉਣੇ ਆ ਵੀਰੇ ਜਦੋਂ ਅਗਲੇ ਨੇ ਹਨਾ।
ਹਾਂਜੀ, ਹਾਂ।
ਤੋਰ ਕੇ ਦਿਖਾ ਦੀ ਵੀਰੇ।
ਸੁਖਮਨ ਖੋਲ ਪੁੱਤ ਬੈੜ।
1 ਵੱਜ ਕੇ ਤੇ 32 ਮਿੰਟ ਤੇ ਵੀਡੀਓ ਬਣਾ ਰਹੇ ਆ ਜੀ। ਜੱਜਮੈਂਟ ਉਹ ਹਿਸਾਬ ਨਾਲ ਕਰਿਓ, ਜੇ ਸ਼ਾਮ ਨੂੰ ਵੀਡੀਓ ਬਣਾਉਂਦੇ ਤਾਂ ਹਵਾਨਾ ਹੋਰ ਵੀ ਸੋਹਣਾ ਤਿਆਰ ਕੀਤਾ ਹੋਣਾ। ਇਹ ਬਾਈ ਨੇ ਗੱਲ ਸਹੀ ਕਹੀ ਆ ਬਈ ਆਪਾਂ ਮਹੀਨੇ ਦੇ 5-10 ਨਗ ਵੇਚਣੇ ਹੁੰਦੇ ਆ, ਐਵੇਂ ਆਪਾਂ ਲਾਂਭਾ ਲਈ ਜਾਗੇ ਉਹਦਾ ਫਾਇਦਾ ਕੋਈ ਨਹੀਂ, ਕਿਉਂਕਿ ਵੀਰੇ ਤੁਸੀਂ ਪੈਸੇ ਲਾਉਣੇ ਤੁਹਾਡਾ ਹੱਕ ਹੁੰਦਾ। ਬਾਈ ਦੇ ਘਰੋਂ ਕੰਡੇ ਚਾੜ ਕੇ ਬੋਲਾ ਲੈ ਜਿਓ, ਬੋਲਾ ਬਾਈ ਹੋਊਗਾ, ਲੈ ਚੱਲਿਓ ਜੀ।
ਲੈ ਜਾ
ਤੇ ਤੁਸੀਂ 20 ਮੰਨ ਕੇ ਆ ਜਾਓ, 2 ਟਾਈਮ, 4 ਟਾਈਮ, 6 ਟਾਈਮ ਚਵਾਈ ਕਰ ਸਕਦਾ ਕੋਈ ਵੀਰ।
ਛੱਡ ਦੇ, ਛੱਡ ਦੇ, ਆ ਜਾ ਪੁੱਤ, ਆ ਜਾ,
ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ, ਫੋੜ ਛਾਂ ਕੇ ਦੇ ਭੂਰਾ ਵੀ ਨਹੀਂ।
ਆ ਜਾ, ਆ ਜਾ, ਆ ਜਾ,
ਬੱਚੇ ਨੂੰ ਇਹਨੇ ਜਨਮ ਦਿੱਤਾ, ਜੇਰ ਕੰਪਲੀਟ ਆ।
ਆ ਜਾ, ਆ ਜਾ।
ਮਾਰਨਿੰਗ ਵੀਰੇ ਕਿੰਨੇ ਵਜੇ ਚਵਾਈ ਕੀਤੀ ਸੀ ਜੀ?
ਇਹਦੀ ਵੀਰੇ 5 ਵਜੇ ਚਵਾਈ ਹੋਈ ਆ।
5 ਵਜੇ ਕਰਤੀ ਆ, ਠੀਕ ਆ।
ਹਾਂ, 5 5:15
ਯਾਨੀ ਅੱਧਾ ਦਿਨ ਹਜੇ ਚਵਾਈ 'ਚ ਬਾਕੀ ਪਿਆ ਜੀ।
ਬਾਕੀ ਪਿਆ।
ਠੀਕ ਆ ਵੀਰੇ, ਲੈ ਚੱਲਿਓ ਜੀ ਇੱਧਰ ਨੂੰ, ਥੋੜਾ ਜਿਹਾ ਇੱਧਰ ਨੂੰ ਤੁਰਦੀ ਵੀ ਇੱਧਰ ਨੂੰ ਜਾਊ ਜੀ ਸਹੀ, ਇੱਧਰੋਂ ਡਰਦੀ ਜੇ ਸੀਗੀ ਥੋੜਾ ਜਿਹਾ।
ਮੋੜ ਲਗੇ ਵੀਰੇ। ਹਾਂ, ਉਹ ਤਾਂ ਉਹ ਪੱਖੇ ਜੇ ਲੱਗੇ ਕਰਕੇ ਨਾ ਤਾਂ
ਠੀਕ ਹੈ ਵੀਰੇ, ਸੋਹਣਾ ਮੁੱਠੀ ਵਾਲਾ ਥਣ, 22 ਲੀਟਰ ਬੌਲੀ, ਜਾਨੀ 20 ਮੰਨ ਕੇ ਆ ਜਾਓ, 20 ਤੇ ਤੁਸੀਂ ਬਾਈ ਦੇ ਘਰੇ ਮਿਲਕਿੰਗ ਕਰ ਸਕਦੇ ਆ, 2 ਟਾਈਮ, 4 ਟਾਈਮ, 6 ਟਾਈਮ। ਬਾਕੀ ਦੁੱਧ ਦੀ ਉਮੀਦ ਤਾਂ ਹੈਗੀ ਆ 30 ਕਿਲੋ ਦੀ, ਬਾਕੀ ਸੇਵਾ ਸੰਭਾਲ ਦੇ ਸਿਰ ਤੇ ਆ। ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ। ਠੰਡੀ ਸੀਲ ਥਣਾਂ ਦੀ, ਜੇਰ ਦੀ ਬਾਈ ਵੱਲੋਂ ਓਕੇ ਆ ਜੀ।
ਜਮਾਂ ਓਕੇ ਆ ਵੀਰੇ।
ਜਾਇਜ਼ ਜੀ ਡਿਮਾਂਡ ਜਿਹੜੇ ਲੈਣੇ ਆ ਵੀਰੇ ਉਹ ਦੱਸਿਓ ਜੀ।
ਆ ਨਾੜੂਆ ਬੱਚੇ ਦੇ ਨਾਲ ਆ, ਆ ਲਿਆ ਨਾਲ।
ਹਾਂ, ਨਾੜੂਆ ਵੀ ਆਪਾਂ ਦਿਖਾ ਦਿੰਨੇ ਆ, ਲਓ ਜੀ ਚੈੱਕ ਕਰੋ। ਠੀਕ ਹੈ ਵੀਰੇ, ਜਾਇਜ਼ ਜੀ ਡਿਮਾਂਡ ਜਿਹੜੇ ਲੈਣੇ ਆ ਉਹੀ ਦੱਸਿਓ ਵੀਰੇ।
ਬਸ ਜਾਇਜ਼ ਹੀ ਦੱਸੀਏ।
ਬਸ ਫਿਕਸ ਹੀ ਹੋਵੇ, ਕੱਲਾ ਮਾਨਤਾਨ ਹੋ ਜੂ, ਇਹ ਨਹੀਂ ਬਈ 10,000 15,000 ਦਾ ਉੱਲਾ ਹੋਵੇ।
75,000 ਦੀ ਦੇ ਦਿਆਂਗੇ ਵੀਰੇ। ਹਾਂ ਨਾ, ਹਾਂ ਨਾ, 75,000 ਦੀ ਦੇ ਦਿਆਂਗੇ।
75,000 ਦੀ ਦੇ ਦਾਂਗੇ। ਹੁਣ ਕੋਈ ਐਵੇਂ ਕੋਈ 65 ਵਾਲਾ 60 ਵਾਲਾ ਨਾ ਪਰੇਸ਼ਾਨ ਕਰੇ, ਕਿਉਂਕਿ ਆਪ ਵੀ ਪਰੇਸ਼ਾਨ ਹੋਊ, ਆਪਾਂ ਨੂੰ ਵੀ ਕਰੂਗਾ।
ਨਾ ਨਾ ਲਾਵੇ, ਹਾਂ ਪਰੇਸ਼ਾਨ ਨਾ ਕਰੇ। ਮੁੱਲ ਆਪਾਂ, ਹਾਂ ਮੁੱਲ 80,000 ਸੀ ਇਹਦਾ ਕਰਨਾ, ਆਪਾਂ ਤੁਸੀਂ ਕਹਤਾ ਵੀ ਲੈਣ ਦੇਣ ਵਾਲੀ ਗੱਲ, 75 ਦੀ ਦੇ ਦਿਆਂਗੇ ਬਸ।
75 ਦੀ ਦੇ ਦਾਂਗੇ। ਠੀਕ ਹੈ ਵੀਰੇ, 75,000 ਦੀ ਬਾਈ ਕਹਿੰਦਾ ਦੇ ਦਾਂਗੇ। ਮੁੱਲ ਕਰਾਉਣ ਨੂੰ ਜਿੰਨਾ ਮਰਜ਼ੀ ਕਰਾ ਲਓ। 2 ਨੰਬਰ ਵੈੜ ਵੀ ਤੁਹਾਨੂੰ ਵੀਰੇ ਦਿਖਾ ਦਿੰਨੇ ਆ, ਬਾਅਦ ਚ ਤੁਹਾਨੂੰ ਸੂਈ ਸਵਾਈ ਇੱਕ ਮੱਝ ਦਿਖਾ ਦਾਂਗੇ। ਸੂਆ ਕਿੰਨਾ ਜੀ ਇਹਦਾ?
ਇਹ ਵੀਰੇ ਦੂਜੇ ਸੂਏ ਸੂਈ ਆ, ਤੀਜੇ ਗਾਂ ਸੂਣੀ ਆ। ਐਵੇਂ 10 ਕੁ ਦਿਨ ਹੀ ਹੋਏ ਆ ਟੀਕਾ ਭਰਾਏ ਨੂੰ, ਆਪਾਂ ਬਾਹਲਾ ਨਹੀਂ ਐਵੇਂ ਵੀ ਮਹੀਨਾ ਹੋਇਆ ਸਵਾ ਮਹੀਨਾ ਹੋਇਆ, ਹਾਂ 10 ਕੁ ਦਿਨ ਹੀ ਹੋਏ ਆ ਟੀਕਾ ਭਰਾਏ ਨੂੰ।
ਉਹਦਾ ਫਾਇਦਾ ਨਹੀਂ ਜੀ ਕੋਈ। ਜਾਣੀ ਦੇਣੀ ਆਪਾਂ ਖਾਲੀ ਏ ਤਾਂ ਦੱਸਤਾਗਾ, ਅਗਲਾ ਆਪਦਾ ਗੌਰ ਕਰ ਲਵੇ।
ਹਾਂ ਹਾਂ ਗੌਰ ਕਰ ਲਵੇ ਵੀ ਐਵੇਂ ਅਗਲਾ ਇੱਕ ਹੁੰਦਾ ਨਾ, ਅਗਲਾ ਐਵੇਂ ਕਹਿੰਦਾ ਮਹੀਨੇ ਦਾ, ਮੇਰੇ ਨਾਲ ਹੋਈ ਆ 2-3 ਵਾਰੀ ਐਵੇਂ ਕਹਿੰਦੇ ਮਹੀਨੇ ਦਾ ਮਹੀਨਾ, ਹਾਂ 1.5 ਮਹੀਨੇ ਦਾ ਵੀ ਬਹੁਤ ਲੋਕਾਂ ਦੇ ਮੂੰਹ ਤੇ ਚੜਿਆ।
ਠੀਕ ਹੈ ਵੀਰੇ। ਮਹੀਨਾ ਦਾ ਮੂੰਹ ਤੇ ਚੜਿਆ ਵਾ ਬਈ, ਮਹੀਨੇ ਦਾ ਭਰਿਆ ਵਾ, 1.5 ਮਹੀਨੇ ਦਾ ਵੀ।
ਪਰ ਵੀਰੇ 10 ਕੁ ਦਿਨ ਹੋਏ ਇਹਨਾਂ ਦੇ ਇਕੱਠੀਆਂ ਦੇ, ਇਹਦੇ 4 ਕੁ ਦਿਨ ਬਾਅਦ ਚ ਭਰਾਇਆ, ਇਹਦੇ ਯਾਨੀ ਕਿ 10 ਕੁ ਦਿਨ ਹੋਏ ਆ।
ਹਾਂ ਸਹੀ ਗੱਲ। ਠੀਕ ਆ। ਦੁੱਧ ਕਿੰਨਾ ਨੈਟ ਤਿਆਰ ਆ?
ਦੁੱਧ ਬਾਈ ਜਿਹੜਾ ਮੈਂ ਲੈਣਾ 10 ਕਿੱਲੋ ਹੋਊਗਾ।
10 ਕਿਲੋ ਦੀ ਚਵਾਈ ਕਰਾ ਦਾਂਗੇ ਜੀ।
ਹਾਂ ਆਰਾਮ ਨਾਲ
ਹਾਂ, ਤੋਰ ਦਿਓ ਜੀ ਇਹਨੂੰ ਵੀ। ਬਾਈ ਦੀ ਗੱਲ ਸਹੀ ਆ ਬਈ, ਅੱਜ ਕੱਲ ਆਮ ਹੀ ਆ ਵੀਰੇ, 1.5 ਮਹੀਨੇ ਦਾ ਟੀਕਾ ਲੱਗਿਆ, ਉਹ ਲੱਗਿਆ ਨਹੀਂ ਹੁੰਦਾਗਾ, ਉਹ ਕਹਿਣ ਦੀਆਂ ਗੱਲਾਂ ਹੁੰਦੀਆਂ।
ਹਟ ਜਾ ਪੁੱਤ ਮੈਂ ਮੇਰੇ ਨਾਲ ਹੋਈ ਆ ਜਿੱਥੋਂ ਮੈਂ ਲਿਆਂਦੀ, ਮੇਰੇ ਨਾਲ ਉਹਨੇ ਐਂ ਕਿਹਾ ਸੀ।
ਠੀਕ ਹੈ ਜੀ, 1.5 ਮਹੀਨੇ ਦਾ ਲੱਗਿਆ ਵਾ ਹੈ।
ਹਾਂ ਕਹਿੰਦਾ 3 ਟੀਕੇ, 2 ਟੀਕੇ ਭਰੇ ਆ ਵੱਛੀ ਵਾਲੇ ਨਾਲੇ ਉਹ ਵੀ।
ਠੀਕ ਆ। ਇਹ ਸੈਕਸਡ।
ਅੜਾ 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 ਹਾਂ ਹੂੰ
ਠੀਕ ਹੈ ਵੀਰੇ। ਬਾਕੀ ਸੋਹਣਾ ਹਵਾਨਾ, 10 ਕਿਲੋ ਨੈਟ ਦੁੱਧ ਤਿਆਰ ਆ, ਜਿਹਦੀ ਤੁਸੀਂ ਚਵਾਈ ਕਰ ਸਕਦੇ ਆ 2 ਟਾਈਮ, 4 ਟਾਈਮ, 6 ਟਾਈਮ।
ਹੂੰ ਹੂੰ
10 ਦਿਨਾਂ ਦੀ AI ਹੋਈ ਆ। ਤੁਸੀਂ ਆਪਦੀ ਵੀਰੇ ਜਮਾ ਪ੍ਰੋਪਰ ਖਾਲੀ ਮੰਨ ਕੇ ਆਇਓ।
ਥਣਾਂ ਦਾ ਵਾਧਾ ਘਾਟਾ ਸਾਰਾ ਕੁਝ ਓਕੇ ਆ ਜੀ?
ਇਹ ਵੀਰੇ ਥਣ ਮਾੜਾ ਜਿਹਾ ਪਾਸੇ ਸੁਖਮਨ, ਥਣ ਨਾ ਮੂਹਰਲਾ ਵੀਰੇ ਘੱਟ ਆ ਥੋੜਾ ਜਿਹਾ।
ਕਿੰਨੇ ਆ ਕੁ ਧਾਰਾਂ ਘਟਦੀਆਂ?
ਤਕਰੀਬਨ ਪਾਈਏ ਦੁੱਧ ਦਾ ਦੂਜੇ ਨਾਲੋਂ ਫਰਕ ਹੋਊਗਾ ਵੀਰੇ।
ਇੱਕ ਥਣ ਦਾ?
ਹਾਂ।
ਠੀਕ ਆ। ਬਾਕੀ ਬੈਕ ਸਾਈਡ ਤੋਂ ਵੀ ਤੁਹਾਨੂੰ।
ਬਾਕੀ ਮਗਰਲੇ ਥਣਾਂ ਦੀ ਜਮਾ ਓਕੇ ਆ।
ਠੀਕ ਆ, ਮੂਹਰਲੇ ਯਾਨੀ ਇੱਕ ਥਣ ਚੋਂ ਧਾਰਾਂ ਘਟਣਗੀਆਂ, ਪਾਈਆ ਦੁੱਧ ਦਾ ਫਰਕ ਹੋਊਗਾ।
ਘਟਣਗੀਆਂ ਬਾਈ। ਹਾਂ, ਆਪਾਂ ਐਵੇਂ ਕਹਿ ਦਈਏ ਹਨਾ, ਮੁੜ ਕੇ ਅਗਲਾ ਇੱਥੇ ਆ ਜੇ ਤੇ ਅਗਲਾ ਕਹਿੰਦਾ ਤੂੰ ਬਈ ਦੱਸਿਆ ਨਹੀਂਗਾ।
ਉਹ ਫਿਰ ਗੇੜਾ ਵੱਜੇ, ਅਗਲਾ ਇਤਰਾਜ਼ ਕਰਦਾ ਫਿਰ।
ਹਾਂ ਨਹੀਂ, ਫਰਕ ਆ।
ਠੀਕ ਆ, ਤੇ ਇਹਦੀ ਵੀਰੇ ਕੀ ਡਿਮਾਂਡ ਰਹਿਣ ਵਾਲੀ ਹੈ ਜੀ?
ਇਹ ਆਪਾਂ ਹਾਂ ਨਾ 20,000 ਦੀ ਦੇ ਦਾਂਗੇ।
20,000 ਦੀ ਦੇ ਦਾਂਗੇ, 10 ਕਿਲੋ ਦੁੱਧ ਚਵਾ ਦਾਂਗੇ।
ਹਾਂ, 10 ਕਿਲੋ ਦੁੱਧ ਚਵਾ ਕੇ।
ਠੀਕ ਹੈ ਵੀਰੇ, ਇਹ ਵੀ ਗੱਲ ਬਾਈ ਦੀ ਸਹੀ ਆ ਬਈ, ਪਹਿਲਾਂ ਦੱਸਿਆ ਚੰਗਾ ਹੁੰਦਾ, ਕੋਈ ਸੱਜਣ 50-100 ਕਿਲੋਮੀਟਰ ਤੋਂ ਚੱਲ ਕੇ ਆ ਜੇ ਤੇ ਫਿਰ ਉਹਦਾ ਗੇੜਾ ਵੱਜੇ, ਉਹ ਚੀਜ਼ ਚੰਗੀ ਨਹੀਂ ਹੁੰਦੀ, ਕਿਉਂਕਿ ਸਮਾਂ ਵੀਰੇ ਹਰੇਕ ਬੰਦੇ ਦਾ ਕੀਮਤੀ ਆ।
ਹਾਂਜੀ। ਬਿਲਕੁਲ।
ਤੇ ਜਿਹੜਾ ਨਗ ਨੰਬਰ ਆ ਗਿਆ 3 ਜੀ, ਇਹਦਾ ਸੂਆ ਕਿੰਨਵਾਂ ਜੀ?
ਉਹ ਕੱਟਾ ਲਿਆ ਫਿਰ। ਇਹ ਵੀਰੇ ਚੌਥੇ ਸੂਏ ਸੂਈ ਆ ਹੁਣ।
ਕਦੋਂ ਸੂਈ ਹੈ ਜੀ ਇਹ?
ਇਹਨੂੰ ਸੂਈ ਨੂੰ ਹੋ ਗਏ ਆ 15 ਦਿਨ।
ਬੱਚਾ ਕੀ ਦਿੱਤਾ ਜੀ ਇਹਨੇ?
ਬੱਚਾ ਕੱਟਾ ਹੈ। ਆ ਰਿਹਾ ਇੱਥੇ ਬੰਨ ਦੀ ਛਾਵੇਂ ਪੁੱਤ ਇਹਨੂੰ।
ਬੱਚਾ ਆ ਗਿਆ ਮਗਰ ਕੱਟਾ। ਠੀਕ ਆ, ਬੱਚਾ ਆ ਗਿਆ ਮਗਰ ਕੱਟਾ, ਦੇਖ ਸਕਦੇ ਹੋ, ਜੇਰ ਦੀ ਕੰਪਲੀਟ ਆ ਜੀ।
ਜਮਾ ਓਕੇ ਹੈ ਤਾਂ ਸਾਰਾ ਕੁਝ।
ਠੀਕ ਹੈ ਜੀ, ਕਿੰਨਾ ਦੁੱਧ ਆ ਜੀ ਇਹਦੇ ਥੱਲੇ?
ਦੁੱਧ ਵੀਰੇ ਇਹਦੇ ਥੱਲੇ ਹੋਊਗਾ 10 ਕਿਲੋ, ਪਰ 9 ਕਿਲੋ ਦੀ ਗਾਰੰਟੀ ਆ ਆਪਣੀ।
9 ਦੀ ਚਵਾਈ ਕਰਕੇ ਲੈ ਜੇ।
ਹਾਂ, 9 ਦੀ ਚਵਾਈ ਕਰਾਂਗੇ।
ਥਣਾਂ ਦੀ ਗਾਰੰਟੀ ਆ ਜੀ।
ਥਣ ਤਾਂ ਇਹਦੇ ਬਈ ਜਮਾਂ ਹੀ ਬਾਹਲੀ ਸੋਹਣੀ ਧਾਰ ਆ, ਜਮਾਂ ਪੋਲੀ ਤੇ ਜਮਾਂ ਇਹਦਾ ਜਾਣ ਕੇ ਭਾਵੇਂ ਜਵਾਕ ਨੂੰ ਬਹਾ ਦਿਓ ਥੱਲੇ, ਇੰਨੀ ਪੋਲੀ ਧਾਰ ਆ ਰੂੰ ਵਾਲੀ ਪੀ।
ਠੀਕ ਆ, ਇੰਨੀ ਪੋਲੀ ਆ। ਠੀਕ ਆ, 5 ਮਿੰਟਾਂ 'ਚ ਖਾਲੀ।
ਹਾਂ, 5 ਮਿੰਟ ਵੀ ਬਾਹਲੇ ਆ।
ਠੀਕ ਆ ਜੀ, ਤੋਰ ਕੇ ਦਿਖਾ ਦੀ ਵੀਰੇ ਇਹਨੂੰ ਵੀ।
ਹਾਂ,
ਸੂਆ ਬਾਈ ਦੇ ਦੱਸਣ ਮੁਤਾਬਕ ਜੀ ਚੌਥਾ ਸੂਈ ਆ, ਬੱਚਾ ਮਗਰ ਇਹਦੇ ਕੱਟਾ ਆ ਗਿਆ ਜੀ। ਨੈਟ 15 ਦਿਨ ਸਮਾਂ ਹੋ ਗਿਆ ਸੂਈ ਨੂੰ ਜੀ, ਤੇ ਦੁੱਧ ਨੈਟ ਹੈਗਾ ਜਿਹੜਾ 10 ਕਿਲੋ ਤਿਆਰ ਆ, ਦੋ ਟਾਈਮ ਚ।
15-16 ਦਿਨ ਹੀ ਹੋਊਗੀ ਬਈ, 15-16 ਦਿਨ ਹੋਏ ਆ।
ਹਾਂਜੀ, ਠੀਕ ਆ ਜੀ, ਨੈਟ 10 ਕਿਲੋ ਤਿਆਰ ਆ, ਜਿਹਦੀ ਤੁਸੀਂ ਚਵਾਈ ਕਰ ਸਕਦੇ ਆ ਦੋ ਟਾਈਮ ਚਾਰ ਟਾਈਮ।
ਮਾੜੇ ਮਾਰੇ ਤੇ ਮਗਰ ਆ ਜਾ ਪੁੱਤ, ਆ ਜਾ ਇੱਧਰ ਆ।
ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ। ਚਵਾਈ ਦੀ ਬਾਈ ਕਹਿੰਦਾ ਇੰਨੀ ਚੰਗੀ ਆ, ਚਾਹੇ ਕੋਈ ਜਵਾਕ ਬਹਿ ਜਾਵੇ ਤੇ ਮਿੰਟ 5 ਹੀ ਲੱਗਣੇ ਆ ਚੋਣ ਨੂੰ।
ਚੱਲ ਆ ਜਾ।
ਚੰਗੀ ਆ ਮੱਝ, ਬਾਕੀ ਠੰਡੀ ਸੀਲ ਆ ਜੀ, ਸੋਹਣਾ ਮੋਟਾ ਥਣ ਆ, ਹੱਥੀਂ ਚਵਾਈ ਵਾਲਾ, ਫੋੜ ਛਾਂਗ ਇਹਦੇ ਵੀ ਨਹੀਂ ਭੋਰਾ। ਤੇ ਇਹਦੀ ਵੀਰੇ ਫਿਰ ਛੋਟੀ ਜੀ ਡਿਮਾਂਡ ਜਾਇਜ਼ ਜੀ,
ਇਹ ਯਾਰ 65,000 ਦੀ ਦੇ ਦਿਆਂਗੇ ਬਾਈ, ਤੋਕੜਾਂ ਦੇ ਭਾਈ।
ਤੋਕੜਾਂ ਦੇ ਭਾਈ 10 ਕਿਲੋ ਦਾ ਦੁੱਧ ਡੱਬੇ ਮਾਰ ਕੇ ਲੈ ਜੇ।
ਹਾਂ ਹਾਂ
ਇਹ ਵੀ ਬਾਈ ਦੀ ਗੱਲ ਸਹੀ ਐ, ਐਵੇਂ ਹਨਾ ਆਪਾਂ ਮੁੱਲ ਕਰੀ ਜਾਗੇ ਜੀ ਇੰਨਾ ਲੈਣਾ ਇੰਨਾ ਲੈਣਾ।
ਹਾਂ, ਨਹੀਂ ਨਹੀਂ ਬਾਈ, ਪਤਾ ਕੀ ਗੱਲ ਆ, ਜਿੰਨੇ ਕੁ ਦਾ ਮਾਲ ਹੈਗਾ ਓਨੇ ਕੁ ਦੇ ਮੰਗਣਾ ਆਪਾਂ ਮਾਲ ਮੁੱਲ ਹੀ।
ਉਹ ਨਿੱਕ ਚੀਜ਼ ਤਾਂ ਮਾਲ ਮੁੱਲ ਹੀ ਵਿਕਣੀ ਆ। ਤੇ ਬਾਕੀ ਇਹਦੇ ਚ ਹੁਣ ਐ ਨਾ ਕਵੇ ਬਈ ਕਿੱਥੇ ਹੀ ਜਾਓ ਖੜੇ।
ਹਾਂ ਹਾਂ, ਤੈਨੂੰ ਆਪ ਹੀ ਦੇਖ ਲੈ ਬਾਈ ਸੱਜਰਾਂ ਦਾ ਰੇਟ ਕੀ ਚੱਲ ਰਿਹਾ ਇਸ ਟਾਈਮ ਤੇ,
ਹਾਂ, ਹੁਣ ਤੁਸੀਂ ਲਾ ਲਓ ਹਿਸਾਬ, ਬੱਚਾ ਵੀ ਆ ਮਗਰ, ਬੱਚਾ ਵੀ ਤੋਕੜ ਨਹੀਂ ਕਹਿ ਸਕਦੇ ਆਪਾਂ ਇਹਨੂੰ।
ਬੱਚਾ ਵੀ ਆ ਹਨਾ ਤੇ। ਹਾਂ, ਨਾ ਨਾ ਤੋਕੜ ਨਹੀਂ, ਸੱਜਰ ਆ।
ਠੀਕ ਆ।
ਬਾਕੀ ਇਹਦਾ ਐਂ ਵੀ ਨਹੀਂ ਆਪਾਂ ਕਹਾ ਜੇ ਤਾਂ ਬਈ ਇਹਨੇ ਤੈਅ ਤੂੰ ਚੱਕਣੀ ਆ। ਮੈਂ ਜਿੰਨੇ ਦੀ ਇਹਨੇ, ਹਾਂ ਇੰਨੇ ਕੁ ਦੀ ਤਾਂ ਜਦੋਂ ਮਰਜ਼ੀ ਵੇਚ ਲਾ, ਫਿਰ ਵੀ 6 ਮਹੀਨੇ ਚੋ ਕੇ ਹਨਾ।
ਕਣਕ ਕੁਣ ਚੱਲ ਕੇ ਸਾਫ਼ ਹੋ ਗਈ ਵੱਧ ਜੋ, ਇਹਨੇ ਤਾਂ ਜਦੋਂ ਮਰਜ਼ੀ ਵੇਚ ਲੈ, ਸਹੀ ਗੱਲ ਆ।
ਵੀ ਜੇ ਹੁਣ ਆਪਾਂ ਇਹਦੇ ਚੋਂ ਵੀ ਅਗਲਾ ਕਹੂਗਾ ਯਾਰ ਪੈਸੇ ਘਟਾ ਲਾ ਜਾਂ ਹੋਰ ਕੁਝ ਘਟਾ ਲਾ, ਫਿਰ 65,000।
65,000 ਕੀਤਾ ਸੀ, 65,000 ਰੁਪਏ ਚੋਂ ਬਾਈ ਕਹਿੰਦਾ ਮਾਣ ਤਾਣ ਕਰ ਦਾਂਗੇ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ। ਧੰਨਵਾਦ।